ਆਮ ਤੌਰ ਤੇ ਆਪਾਂ ਸੋਚਦੇ ਹਾਂ ਵੀ ਜਿਹੜਾ ਸਾਹ ਲੈ ਰਿਹਾ ਨਾ ਪ੍ਰਾਣੀ, ਉਹਦੇ ਵਿੱਚ ਹੀ ਆਤਮਾ। ਕੋਈ ਭਵਨ ਆ, ਕੋਈ ਜਗ੍ਹਾ ਆ, ਉਹਦੇ ਵਿੱਚ ਕਾਹਦੀ ਆਤਮਾ? ਉਹ ਤਾਂ ਬੇਜਾਨ। ਪਰ ਦੇਖੋ ਜੀ, ਥਾਨ ਵੀ ਪਵਿੱਤਰ ਹੁੰਦੇ ਆ, ਥਾਨ ਭ੍ਰਸ਼ਟ ਵੀ ਹੁੰਦੇ ਆ। gurbani 'ਚ ਕਹਿੰਦੇ ਨੇ, ਸੰਤ ਕੇ ਦੂਖਨ ਥਾਨ ਭ੍ਰਸ਼ਟ ਹੋਏ। ਕੋਈ ਇਹੋ ਜਿਹਾ ਥਾਂ ਹੋਵੇ ਨਾ, ਕਈ ਵਾਰੀ ਥਾਂ 'ਚ ਇਹੋ ਜਿਹਾ ਕੁਛ ਹੋਇਆ ਹੁੰਦਾ, ਕਿਸੇ ਦੇ ਇਹੋ ਜਿਹਾ ਦੁੱਖ ਦਿੱਤਾ ਹੁੰਦਾ ਜਾਂ ਕੁਛ ਇਹੋ ਜਿਹਾ ਪਾਪ ਹੋਇਆ ਹੁੰਦਾ ਜਗ੍ਹਾ ਦੇ ਵਿੱਚ, ਉਹ ਵਸਦਾ ਹੀ ਨਹੀਂ ਥਾਂ। ਕਿੰਨੀ ਵੀ ਕੋਸ਼ਿਸ਼ ਕਰ ਲਓ। ਉੱਥੇ ਕੋਈ ਵਪਾਰ ਕਰਨ ਦੀ ਕੋਸ਼ਿਸ਼ ਕਰਦਾ, ਜਿੰਨਾ ਪੈਸਾ ਲਾਉਂਦਾ ਸਾਰਾ ਡੁੱਬ ਜਾਂਦਾ। ਥਾਂ ਪਵਿੱਤਰ ਵੀ ਹੁੰਦੇ ਆ ਜਿੱਥੇ ਪ੍ਰਭੂ ਗੁਣ ਗਾਏ ਜਾਂਦੇ ਹਨ। ਤੇ ਉਹ ਬਾਬਾ ਜੀ ਦਾ ਹੁਕਮ ਹੈ, ਧੰਨੁ ਇਹੁ ਥਾਨੁ ਗੋਬਿੰਦ ਗੁਣ ਗਾਏ, ਕੁਸਲ ਖੇਮ ਪ੍ਰਭ ਆਪ ਵਸਾਏ। ਜਿੱਥੇ ਪ੍ਰਭੂ ਦੇ ਗੁਣ ਗਾਏ ਜਾਂਦੇ ਨੇ, ਪ੍ਰਭੂ ਆਪ ਕਿਰਪਾ ਕਰਕੇ ਉਹ ਥਾਂ ਵਸਾਉਂਦਾ, ਉਹ ਫਲਦਾ ਫੁੱਲਦਾ ਥਾਂ। ਹੁਣ ਜਿਵੇਂ ਭਵਨ, ਜਿਹਨੂੰ ਆਪਾਂ ਬਿਲਡਿੰਗ ਕਹਿ ਲੈਂਦੇ ਹਾਂ, ਤੇ ਉਹਦੇ ਵਿੱਚ ਜੇ ਪ੍ਰਭੂ ਗੁਣ ਗਾਏ ਜਾਂਦੇ ਹਨ, ਉਹਦੀ ਅਲੱਗ, ਜਿਹਨੂੰ ਆਪਾਂ ਵਾਈਬਸ ਵੀ ਕਹਿ ਦਿੰਦੇ ਹਾਂ, ਉਹਦੀ ਅਲੱਗ ਤਰੰਗ ਹੁੰਦੀ ਹੈ, ਇੱਕ ਤਰ੍ਹਾਂ ਦੀ ਸਮਝ ਲਓ ਆਤਮਾ ਹੁੰਦੀ ਹੈ। ਭਵਨ ਸੁਹਾਵੜਾ ਧਰਤ ਸੁਭਾਗੀ ਰਾਮ, ਤੇ ਪਿਰ ਕਰਾ ਜਿਹੜਾ ਗੁਰਚਰਨੀ ਲਾਗੀ ਰਾਮ। ਇਹ ਸ਼ਬਦ ਹੈ ਨਾ ਵੀ ਧਰਤੀ ਵੀ ਭਾਗਾਂ ਵਾਲੀ ਵੀ ਬਣਦੀ ਹੈ, ਭਵਨ ਵੀ ਸੁਹਾਵੜਾ ਬਣਦਾ ਵਾ। ਹੁਣ ਆਪਾਂ ਵੀ ਜ਼ਿੰਦਗੀ 'ਚ ਵੀ ਦੇਖ ਸਕਦੇ ਹਾਂ, ਜਿੱਥੇ ਕੋਈ ਠੇਕਾ ਹੈ, ਉੱਥੇ ਹੁਣ ਲੋਕੀ ਪੈਸੇ ਵੀ ਉਜਾੜਦੇ ਆ, ਆਪਣੀ ਮੱਤ ਵੀ ਗਵਾਉਂਦੇ ਆ, ਘਰ ਵੀ ਉਜੜਦੇ ਉਸ ਜਗ੍ਹਾ 'ਤੇ। ਤੇ ਉਹਦੇ ਨਾਲ ਕੋਈ ਘਰ ਕਿਉਂ ਨਹੀਂ ਪਾਉਂਦਾ? ਉਹਦੇ ਘਰ ਜੇ ਕੋਲੇ ਪਾਵਾਂਗੇ, ਉਹ ਫਿਰ ਵਸਦਾ ਥੋੜ੍ਹਾ, ਉਹ ਥਾਨ ਵਿੱਚ ਵੀ ਫਰਕ ਪੈਂਦਾ। ਹੁਣ ਐਵੇਂ ਨਹੀਂ ਨਾ ਕਹਿੰਦੇ ਵੀ ਭਗਤੀ ਕਰਨ ਵਾਲੇ ਦੇ ਜਿਹੜੇ ਚਰਨਾਂ ਦੇ ਧੂੜ ਵਿੱਚ ਵੀ ਆਸ਼ੀਰਵਾਦ ਛੁਪਿਆ ਹੁੰਦਾ। ਤੇ ਇਸ ਕਰਕੇ ਇਹ ਆਪਣੀ ਸੋਚ ਹੈ ਵੀ ਆਤਮਾ ਉਸੇ ਦੇ ਵਿੱਚ ਹੈ ਜਿਹਦੇ ਪ੍ਰਾਣ ਹੈਗੇ, ਪਰ ਪਵਿੱਤਰਤਾ ਦਾ, ਭ੍ਰਸ਼ਟ ਹੋਣ ਦਾ ਇਹ ਸਾਰਾ ਜਿਹੜਾ ਅੰਸ਼ ਹੈ ਨਾ, ਇਹ ਭਵਨ ਦੇ ਵਿੱਚ, ਧਰਤੀ ਦੇ ਵਿੱਚ, ਚਰਨ ਧੂੜ ਦੇ ਵਿੱਚ, ਹਰ ਥਾਂ ਵਿੱਚ ਪਹੁੰਚਦਾ ਵਾ। ਸੂਖਸ਼ਮ ਰੂਪ ਦੇ ਵਿੱਚ ਹੀ ਸਹੀ, ਪਰ ਹੁੰਦਾ ਜ਼ਰੂਰ ਹੈ। ਇਸ ਤਰ੍ਹਾਂ ਹੀ gurbani ਦਾ ਫਰਮਾਨ, ਧੰਨੁ ਇਹੁ ਥਾਨੁ ਗੋਬਿੰਦ ਗੁਣ ਗਾਏ, ਕੁਸਲ ਖੇਮ ਪ੍ਰਭ ਆਪ ਵਸਾਏ। ਸਤਿਨਾਮ ਵਾਹਿਗੁਰੂ।